ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਅੱਜ ਬਦਲਾਂਗੇ ਲਿੰਗ ਬਦਲੋ। ਸਾਰੀਆਂ ਕਲਾਸਾਂ ਦੇ ਵਿੱਚ ਹੀ ਆਉਂਦੇ ਨੇ ਤਕਰੀਬਨ ਇਹ। ਤੇ ਇਹਦੇ ਵਿੱਚ ਆਪਾਂ ਕੀ ਕਰਦੇ ਹੁੰਨੇ ਆ, ਇਹਦੇ ਵਿੱਚ ਨੰਨੇ ਤੇ ਨਾਣੇ ਦਾ ਖਾਸ ਧਿਆਨ ਰੱਖਣਾ ਹੁੰਦਾ। ਰੂਲ ਨੇ ਇਹਦੇ ਵਿੱਚ ਬਦਲਣ ਦੇ, ਠੀਕ ਹੈ ਜੀ। ਇਸ ਕਰਕੇ ਨਾਲ ਸਪੈਲਿੰਗ ਦੇਖਣੇ ਜ਼ਰੂਰੀ ਨੇ। ਜਦੋਂ ਵੀ ਬਦਲਨੇ ਤਾਂ ਨਾਲ ਸਪੈਲਿੰਗ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਸ਼ਬਦ ਦੇ ਲਿੰਗ ਤੋਂ ਕੀ ਭਾਵ ਹੈ। ਸ਼ਬਦ ਦਾ ਪੁਰਖਵਾਚਕ ਜਾਂ ਇਸਤਰੀਵਾਚਕ ਭਾਵ ਉਸ ਦਾ ਲਿੰਗ ਹੁੰਦਾ। ਤੇ ਦੂਜਾ ਪ੍ਰਸ਼ਨ ਹੈ ਜੀ, ਲਿੰਗ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਲਿੰਗ ਦੋ ਪ੍ਰਕਾਰ ਦੇ ਹੁੰਦੇ ਹਨ, ਪੁਲਿੰਗ ਤੇ ਇਸਤਰੀ ਲਿੰਗ। ਪੁਲਿੰਗ ਹੁੰਦਾ ਜੀ ਜਿਹੜਾ ਪੁਰਖਵਾਚਕ ਭਾਵ ਨੂੰ ਪ੍ਰਗਟ ਕਰਦਾ, ਜਿਵੇਂ ਮੁੰਡਾ, ਕੁੱਤਾ, ਪਹਾੜ, ਕੜਾਹਾ, ਠੀਕ ਹੈ ਜੀ। ਤੇ ਇਸਤਰੀ ਲਿੰਗ ਹੁੰਦਾ, ਇਸਤਰੀਵਾਚਕ ਭਾਵ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਇਸਤਰੀ ਲਿੰਗ ਹੁੰਦਾ, ਜਿਵੇਂ ਕੁੜੀ, ਕੁੱਤੀ, ਪਹਾੜੀ, ਕੜਾਹੀ। ਲਿੰਗ ਬਦਲਾਂਗੇ ਜੀ ਹੁਣ, ਸਪੈਲਿੰਗ ਧਿਆਨ ਨਾਲ ਦੇਖਣੇ ਨੇ। ਕੁੱਕੜ ਕੁੱਕੜੀ, ਜੱਟ ਜੱਟੀ, ਗਿੱਦੜ ਗਿੱਦੜੀ, ਹਿਰਨ ਹਿਰਨੀ, ਫਕੀਰ ਫਕੀਰਨੀ, ਨੰਨੇ ਨਾਲ ਹੈ ਜੀ, ਬਾਜੀਗਰ ਬਾਜੀਗਰਨੀ, ਮੋਰ ਮੋਰਨੀ, ਪੁੱਤਰ ਪੁੱਤਰੀ, ਸਰਦਾਰ ਸਰਦਾਰਨੀ, ਸ਼ਾਹ ਸ਼ਾਹਣੀ, ਸੂਮ ਸੂਮਣੀ, ਭੰਡ ਭੰਡਣੀ, ਨਾਗ ਨਾਗਣੀ, ਸੰਤ ਸੰਤਣੀ, ਸਿੱਖ ਸਿੱਖਣੀ, ਰਾਗ ਰਾਗਣੀ, ਕੁੜਮ ਕੁੜਮਣੀ, ਸੇਵਕ ਸੇਵਕਾ, ਠੀਕ ਹੈ ਜੀ। ਬਾਵੇ ਨੂੰ ਸਿਹਾਰੀ ਨਹੀਂ ਪਾਉਣੀ, ਉਹ ਗਲਤ ਹੋ ਜਾਏਗਾ। ਪ੍ਰਬੰਧਕ ਪ੍ਰਬੰਧਕਾ, ਨੌਕਰ ਨੌਕਰਾਣੀ, ਨੰਨੇ ਨਾਲ ਨਹੀਂ ਹੈ ਜੀ, ਨਾਣੇ ਨਾਲ ਹੈ। ਪਾਠਕ ਪਾਠਕਾ, ਬਿੰਦੀ ਨਹੀਂ ਪਾਉਣੀ। ਪੰਡਤ ਪੰਡਤਾਣੀ, ਡੱਡੇ ਨੂੰ ਸਿਹਾਰੀ ਨਹੀਂ ਪੈਣੀ, ਧਿਆਨ ਰੱਖਣਾ। ਜੇਠ ਜਠਾਣੀ, ਸੇਠ ਸੇਠਾਣੀ, ਮਾਸਟਰ ਮਾਸਟਰਾਣੀ, ਦਾਦਾ ਦਾਦੀ, ਕਿਰਲਾ ਕਿਰਲੀ, ਮਾਮਾ ਮਾਮੀ, ਚਾਚਾ ਚਾਚੀ, ਘੋੜਾ ਘੋੜੀ, ਪੋਠੋਹਾਰੀਆ ਪੋਠੋਹਾਰਨ, ਪਸ਼ੌਰੀਆ ਪਸ਼ੌਰਨ, ਦੁਆਬੀਆ ਦੁਆਬਣ, ਗੁੱਜਰ ਗੁੱਜਰੀ, ਬਾਂਦਰ ਬਾਂਦਰੀ, ਮੱਛ ਮੱਛੀ, ਬੱਦਲ ਬੱਦਲੀ, ਠੇਕੇਦਾਰ ਠੇਕੇਦਾਰਨੀ, ਸ਼ੇਰ ਸ਼ੇਰਨੀ, ਸੇਵਾਦਾਰ ਸੇਵਾਦਾਰਨੀ, ਜਾਦੂਗਰ ਜਾਦੂਗਰਨੀ, ਸਰਾਫ ਸਰਾਫਣੀ, ਸਾਧ ਸਾਧਣੀ, ਭੀਲ ਭੀਲਣੀ, ਉਸਤਾਦ ਉਸਤਾਦਣੀ, ਸੱਪ ਸੱਪਣੀ, ਭਗਤ ਭਗਤਣੀ, ਰਿੱਛ ਰਿੱਛਣੀ, ਨਾਇਕ ਨਾਇਕਾ, ਲੇਖਕ ਲੇਖਕਾ, ਉਪਦੇਸ਼ਕ ਉਪਦੇਸ਼ਕਾ, ਅਧਿਆਪਕ ਅਧਿਆਪਕਾ। ਪੱਪੇ ਨੂੰ ਸਿਹਾਰੀ ਪਾ ਦਿੰਦੇ ਨੇ ਬਹੁਤ ਸਾਰੇ, ਉਹ ਨਹੀਂ ਪਾਉਣੀ, ਠੀਕ ਹੈ ਜੀ। ਪ੍ਰੋਹਤ ਪ੍ਰੋਹਤਾਣੀ, ਦਿਓਰ ਦਿਓਰਾਣੀ, ਊੜੇ ਨੂੰ ਹੋੜਾ।
ਮਾਲੀ ਮਾਲਣ, ਅਰਾਈਂ ਅਰਾਇਣ, ਲਿਖਾਰੀ ਲਿਖਾਰਨ, ਨੰਨੇ ਨਾਲ, ਪਤੀ ਪਤਨੀ, ਕਸਾਈ ਕਸਾਇਣ, ਪਟਵਾਰੀ ਪਟਵਾਰਨ, ਖਿਡਾਰੀ ਖਿਡਾਰਨ, ਨੰਨੇ ਨਾਲ ਹੈ ਜੀ। ਸਾਊ ਸਾਊਆਣੀ, ਚੌਧਰੀ ਚੌਧਰਾਣੀ, ਪਾਦਰੀ ਪਾਦਰਿਆਣੀ, ਖਸਮ ਰੰਨ, ਹਿੰਦੂ ਹਿੰਦਵਾਣੀ, ਰਾਜਾ ਰਾਣੀ।
ਹਾਣੀ, ਹਾਣਨ, ਨਾਣਾ ਪਹਿਲਾਂ ਪੈਣਾ, ਨੰਨਾ ਬਾਅਦ ਚ। ਹਲਵਾਈ, ਹਲਵਾਇਣ, ਸੁਦਾਈ, ਸੁਦਾਇਣ, ਨਾਈ, ਨਾਇਣ, ਸ਼ਿਕਾਰੀ, ਸ਼ਿਕਾਰਨ, ਮਾਂਦਰੀ, ਮਾਂਦਰਿਆਣੀ, ਰਾਰੇ ਨੂੰ ਸਿਹਾਰੀ ਪੈਣੀ ਹੈ ਜੀ। ਸ਼ਹਿਰੀ, ਸ਼ਹਿਰਨ, ਖੱਤਰੀ, ਖੱਤਰਾਣੀ, ਨਵਾਬ, ਬੇਗਮ, ਭਾਈ, ਭਾਈਆਣੀ, ਪੇਂਡੂ, ਪੇਂਡਣ, ਪਿਓ, ਮਾਂ। ਦੇਖੋ ਜੀ, ਜਿੱਥੇ ਪਿਓ ਦਾ ਮਾਂ ਹੈ, ਉੱਥੇ ਪਿਤਾ ਦਾ ਮਾਤਾ ਹੈ, ਠੀਕ ਹੈ ਜੀ। ਨਾਨਾ, ਨਾਨੀ, ਚਿੜਾ, ਚਿੜੀ, ਮੁਰਗਾ, ਮੁਰਗੀ, ਭਤੀਜਾ, ਭਤੀਜੀ, ਮਾਸੜ, ਮਾਸੀ, ਝੋਟਾ, ਮੱਝ, ਮਰਦ, ਔਰਤ, ਵਰ, ਕੰਨਿਆ, ਨਰ, ਮਾਦਾ, ਮਿੱਤਰ, ਸਹੇਲੀ, ਬਿੱਲਾ, ਬਿੱਲੀ, ਘੋੜਾ, ਘੋੜੀ, ਪੋਤਾ ਜਾਂ ਪੋਤਰਾ, ਪੋਤੀ ਜਾਂ ਪੋਤਰੀ, ਠੀਕ ਹੈ ਜੀ। ਤਾਇਆ, ਤਾਈ, ਮੁੰਡਾ, ਕੁੜੀ, ਭਾਣਜਾ ਜਾਂ ਭਣੇਵਾਂ, ਦੋਏ ਕਹਿੰਦੇ ਆਪਾਂ, ਭਾਣਜੀ ਜਾਂ ਭਣੇਵੀਂ ਆਏਗਾ। ਗੱਭਰੂ, ਮੁਟਿਆਰ, ਨਰ, ਨਾਰੀ, ਲਾੜਾ, ਵਹੁਟੀ, ਪੁੱਤਰ, ਧੀ ਜਾਂ ਨੂੰਹ। ਇਹ ਸੀ ਜੀ ਲਿੰਗ ਬਦਲੋ ਕੁਝ, ਤੇ ਕੁਝ ਰਹਿ ਗਏ ਹੁਣ, ਉਹ ਬਾਕੀ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਜੇ ਤੁਸੀਂ ਕੁਝ ਹੋਰ ਪੁੱਛਣਾ ਚਾਹੁੰਦੇ ਹੋਵੋ ਤਾਂ ਕਮੈਂਟ ਜ਼ਰੂਰ ਕਰਿਓ, ਮੈਂ ਤੁਹਾਡੇ ਕਮੈਂਟਸ ਦਾ ਜ਼ਰੂਰ ਆਨਸਰ ਦਵਾਂਗੀ। ਵੀਡੀਓ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ, ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਪਤਾ ਲੱਗਦਾ ਰਹੇ। ਜੇ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੀ। ਕਮੈਂਟ ਕਰਕੇ ਦੱਸਿਓ ਜ਼ਰੂਰ, ਤੁਹਾਡੇ ਹਰ ਪ੍ਰਸ਼ਨ ਦਾ ਉੱਤਰ ਮੈਂ ਦਵਾਂਗੀ। ਤੇ ਲਾਈਵ ਦੇ ਵਿੱਚ ਨਾਲ ਜੁੜਿਓ, ਉਦੋਂ ਵੀ ਤੁਸੀਂ ਪੁੱਛ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।